ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 905 ਤੋਂ ਲੈ ਕੇ 907 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਪਹਿਲਾ। ਅੰਤਰ ਉਤਭੁਜ ਅਵਰ ਨ ਕੋਈ, ਜੋ ਕਹੀਐ ਸੋ ਪ੍ਰਭ ਤੇ ਹੋਈ। ਜੁਗੈ ਜੁਗੰਤਰ ਸਾਹਿਬ ਸਚ ਸੋਈ, ਉਤਪਤ ਪਰਲੋ ਅਵਰ ਨ ਕੋਈ। ਐਸਾ ਮੇਰਾ ਠਾਕੁਰ ਗਹਿਰ ਗੰਭੀਰ, ਜਿਨ ਜਪਿਆ ਤਿਨ ਹੀ ਸੁਖ ਪਾਇਆ। ਹਰ ਕੈ ਨਾਮ ਨ ਲੱਗੈ ਜਮ ਤੀਰ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੀ ਵੀ ਉਤਪਤੀ ਸੰਸਾਰ ਦੇ ਵਿੱਚ ਹੋਈ ਆ, ਉਹ ਪਰਮੇਸ਼ਰ ਦੇ ਆਪਣੇ ਅੰਦਰ ਹੀ ਹੋਈ ਆ। ਇਹ ਸਭ ਕੁਛ ਦਾ ਖਿਲਾਰਾ ਹੈ ਸੰਸਾਰ ਦਾ, ਇਹ ਪਰਮੇਸ਼ਰ ਦੇ ਅੰਦਰ ਹੀ ਵਰਤ ਰਿਹਾ ਹੈ। ਜੋ ਕੁਛ ਵੀ ਹੋ ਰਿਹਾ ਹੈ, ਆਪਾਂ ਨੂੰ ਦਿਸ ਰਿਹਾ ਹੈ, ਸਭ ਕੁਛ ਪਰਮਾਤਮਾ ਦਾ ਵਰਤਾਇਆ ਹੋ ਰਿਹਾ ਹੈ। ਜੁਗਾਂ ਜੁਗਾਂ ਤੋਂ ਇੱਕ ਉਹੀ ਸੱਚਾ ਸਾਹਿਬ ਸਦਾ ਦੇ ਤੋਂ ਚੱਲਿਆ ਆ ਰਿਹਾ ਹੈ। ਸੰਸਾਰ ਵਿੱਚ ਉਤਪਤੀ ਹੁੰਦੀ ਆ, ਨਾਸ਼ ਹੁੰਦਾ, ਅੰਤ ਹੁੰਦਾ ਚੀਜ਼ਾਂ ਦਾ, ਪੈਦਾ ਹੁੰਦੀਆਂ ਨੇ, ਸਭ ਕੁਛ ਉਸ ਪਰਮਾਤਮਾ ਤੋਂ ਹੀ ਹੁੰਦਾ ਹੈ। ਕਹਿੰਦੇ ਮੇਰਾ ਉਹ ਠਾਕੁਰ ਬੜੇ ਗਹਿਰੇ ਹਿਰਦੇ ਵਾਲਾ ਹੈ, ਗੰਭੀਰ ਹਿਰਦੇ ਵਾਲਾ ਹੈ। ਜਿਹਨੇ ਵੀ ਉਹਦਾ ਨਾਮ ਜਪਿਆ ਹੈ, ਉਹਨੇ ਹੀ ਸੁੱਖ ਪਾਇਆ ਹੈ। ਪਰਮੇਸ਼ਰ ਦਾ ਨਾਮ ਜਪਣ ਵਾਲਿਆਂ ਨੂੰ ਮੌਤ ਦਾ ਡਰ ਨਹੀਂ ਸਤਾਉਂਦਾ। ਨਾਮ ਰਤਨ ਹੀਰਾ ਨਿਰਮੋਲ, ਸਾਚਾ ਸਾਹਿਬ ਅਮਰ ਅਤੋਲ। ਜਿਹਬਾ ਸੁੱਚੀ ਸਾਚਾ ਬੋਲ, ਘਰ ਦਰ ਸਾਚਾ ਨਾਹੀ ਰੋਲ। ਕਹਿੰਦੇ ਉਹ ਪਰਮੇਸ਼ਰ ਦਾ ਨਾਮ ਅਮੋਲਕ ਹੈ, ਉਹ ਕਿਸੇ ਸੰਸਾਰਕ ਪਦਾਰਥ ਦੇ ਮੁੱਲ ਦੇ ਵੱਟੇ 'ਚ ਨਹੀਂ ਪਾਇਆ ਜਾ ਸਕਦਾ। ਉਹ ਮੇਰੇ ਪਰਮੇਸ਼ਰ ਦੇ ਗੁਣ ਤੋਲੇ ਨਹੀਂ ਜਾ ਸਕਦੇ। ਜਿਹੜੀ ਜਿਹਬਾ ਸੱਚੀ ਬਣਦੀ ਆ, ਉਹ ਸੱਚਾ ਬੋਲ ਦੇ ਨਾਲ ਬਣਦੀ ਆ, ਸੱਚੇ ਦੀ ਸਿਫਤ ਸਲਾਹ ਨਾਲ ਜਿਹਬਾ ਸੁੱਚੀ ਬਣਦੀ ਆ। ਕਹਿੰਦੇ ਉਸ ਪਰਮੇਸ਼ਰ ਦਾ ਘਰ ਦਰ ਹੀ ਰਹਿਣ ਵਾਲਾ ਹੈ ਸਦਾ ਦੇ ਲਈ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਗੀਆਂ, ਕੋਈ ਝੂਠ ਨਹੀਂ ਹੈ, ਇਹਦੇ 'ਚ ਕੋਈ ਧੋਖਾ ਨਹੀਂ ਹੈ। ਉਹ ਪਰਮੇਸ਼ਰ ਦਾ ਘਰ ਦਰ ਹੀ ਸੱਚਾ ਹੈ, ਬਾਕੀ ਸਭ ਕੁਛ ਬਿਨਸਨਹਾਰ ਹੈ। ਇਕ ਬਨ ਮਹਿ ਬੈਸੈ ਡੂਗਰ ਅਸਥਾਨ, ਨਾਮ ਵਿਸਾਰ ਪਚੈ ਅਭਿਮਾਨ। ਨਾਮ ਬਿਨਾ ਕਿਆ ਗਿਆਨ ਧਿਆਨ, ਗੁਰਮੁਖ ਪਾਵੈ ਦਰਗਹਿ ਮਾਨ।
ਕਹਿੰਦੇ ਇੱਕ ਇਸ ਤਰ੍ਹਾਂ ਦੇ ਨੇ, ਘਰ-ਬਾਰ ਛੱਡ ਕੇ ਬਾਹਰ ਗੁਫਾਵਾਂ ਵਿੱਚ ਬੈਠਦੇ ਨੇ ਕਿ ਅਸੀਂ ਪਰਮੇਸ਼ਰ ਦੀ ਭਗਤੀ ਕਰਦੇ ਹਾਂ। ਇਸ ਤਰ੍ਹਾਂ ਉਹਨਾਂ ਦਾ ਉੱਦਮ ਕਰਨ ਦਾ ਉਹਨਾਂ ਦੇ ਵਿੱਚ ਹੰਕਾਰ ਆ ਜਾਂਦਾ, ਪਰ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੰਦੇ ਨੇ। ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨਾ ਜੀਵ ਨੂੰ ਗਿਆਨ ਹੁੰਦਾ, ਨਾ ਜੀਵ ਦੀ ਸੁਰਤ ਪਰਮੇਸ਼ਰ 'ਚ ਜੁੜਦੀ ਆ। ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜੀਵ ਨੂੰ ਪਹੁੰਚਣ ਦੇ ਲਈ ਗੁਰੂ ਦੇ ਸਨਮੁਖ ਹੋਣਾ ਪੈਂਦਾ। ਹਠ ਅਹੰਕਾਰ ਕਰੈ ਨਹੀਂ ਪਾਵੈ, ਪਾਠ ਪੜੈ ਲੈ ਲੋਕ ਸੁਣਾਵੈ। ਤੀਰਥ ਭਰਮਸ ਬਿਆਧ ਨ ਜਾਵੈ, ਨਾਮ ਬਿਨਾ ਕੈਸੇ ਸੁਖ ਪਾਵੈ। ਕਹਿੰਦੇ ਜਿਹੜੇ ਜੀਵ ਹਠ ਕਰਦੇ ਨੇ, ਹੰਕਾਰ ਕਰਦੇ ਨੇ, ਉਹ ਪਰਮੇਸ਼ਰ ਨੂੰ ਪਾ ਨਹੀਂ ਸਕਦੇ। ਕਈ ਇਸ ਤਰ੍ਹਾਂ ਹੈਗਾ ਨਾ, ਕਈ ਤਰ੍ਹਾਂ ਦੇ ਜਪ ਤਪ ਸਰੀਰ ਦੇ ਨਾਲ ਹਠ ਕਰਦੇ ਨੇ, ਇੱਦਾਂ ਕਹਿੰਦੇ ਪਰਮੇਸ਼ਰ ਨਹੀਂ ਪਾਇਆ ਜਾ ਸਕਦਾ। ਕਈ ਫਿਰ ਧਾਰਮਿਕ ਪੁਸਤਕਾਂ ਪੜ੍ਹਦੇ ਨੇ, ਦੂਜਿਆਂ ਨੂੰ ਸੁਣਾਉਂਦੇ ਨੇ, ਇੱਦਾਂ ਉਹਨਾਂ ਦੇ ਵਿੱਚ ਹੰਕਾਰ ਆ ਜਾਂਦਾ। ਕਈ ਤੀਰਥਾਂ 'ਤੇ ਤੁਰੇ ਫਿਰਦੇ ਨੇ, ਇਸ ਤਰ੍ਹਾਂ ਵੀ ਉਹਨਾਂ ਦੇ ਆਤਮਿਕ ਰੋਗ ਨਹੀਂ ਖਤਮ ਹੁੰਦੇ। ਕਹਿੰਦੇ ਨਾਮ ਤੋਂ ਬਿਨਾਂ ਕੋਈ ਵੀ ਸੁੱਖ ਨਹੀਂ ਪਾ ਸਕਦਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਜਤਨ ਕਰੈ ਬਿੰਦ ਕਿਵੈ ਨਾ ਰਹਾਈ, ਮਨੁਆ ਡੋਲੈ ਨਰਕੇ ਪਾਈ। ਜਮਪੁਰ ਬਾਦੋ ਲਹੇ ਸਜਾਈ, ਬਿਨ ਨਾਵੈ ਜੀਉ ਜਲ ਬਲ ਜਾਈ। ਕਹਿੰਦੇ ਇੱਕ ਜਤੀ ਹੋਣ ਦੀ ਕੋਸ਼ਿਸ਼ ਕਰਦੇ ਨੇ, ਪਰ ਫਿਰ ਵੀ ਆਪਣੀ ਕਾਮ ਵਾਸ਼ਨਾ 'ਤੇ ਕਾਬੂ ਨਹੀਂ ਕਰ ਸਕਦੇ, ਮਨ ਡੋਲਦਾ ਹੈ, ਨਰਕਾਂ 'ਚ ਪੈਂਦੇ ਨੇ। ਫਿਰ ਜਦੋਂ ਕਹਿੰਦੇ ਪਰਮੇਸ਼ਰ ਦਾ ਨਾਮ ਨਹੀਂ ਲੈਂਦੇ ਤਾਂ ਉਹਨਾਂ ਦੇ ਅੰਦਰ ਜਿਹੜੀ ਜਿੰਦ ਹੈਗੀ ਆ ਉਹ ਬਲਦੀ ਸੜਦੀ ਰਹਿੰਦੀ ਆ ਵਿਕਾਰਾਂ ਦੇ ਵਿੱਚ, ਨਾਮ ਤੋਂ ਬਿਨਾਂ। ਇਸ ਤਰ੍ਹਾਂ ਫਿਰ ਕਹਿੰਦੇ ਉਹ ਜਮ ਦੇ ਦੁੱਖ ਸਹਾਰਦੇ ਨੇ, ਸਜ਼ਾਵਾਂ ਲੈਂਦੇ ਨੇ। ਜਿਹੜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ ਉਹਨਾਂ ਦਾ ਮਨ ਨਹੀਂ ਟਿਕਦਾ, ਫਿਰ ਵਿਕਾਰਾਂ 'ਚ ਪੈ ਜਾਂਦੇ ਨੇ। ਸਿੱਧ ਸਾਧਕ ਕੇਤੇ ਮੁਨ ਦੇਵਾ, ਹਠ ਨਿਗਰੈ ਨਾ ਤ੍ਰਿਪਤਾਵੈ ਭੇਵਾ। ਸ਼ਬਦ ਵਿਚਾਰ ਗਹੇ ਗੁਰ ਸੇਵਾ, ਮਨ ਤਨ ਨਿਰਮਲ ਅਭਿਮਾਨ ਅਭੇਵਾ। ਕਹਿੰਦੇ ਇਸ ਤਰ੍ਹਾਂ ਹੀ ਬਹੁਤ ਤਰ੍ਹਾਂ ਦੇ ਸਿੱਧ ਸਾਧਕ ਨੇ, ਮੁਨੀ ਜਨ ਨੇ, ਪਰ ਕਹਿੰਦੇ ਕਿਸੇ ਤਰ੍ਹਾਂ ਦਾ ਵੀ ਹਠ ਕਰਨ ਦੇ ਨਾਲ ਉਹ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ, ਤ੍ਰਿਪਤੀ ਨਹੀਂ ਹੁੰਦੀ। ਸ਼ਬਦ ਦੀ ਵਿਚਾਰ ਜਦੋਂ ਗੁਰੂ ਦੇ ਸ਼ਰਨ ਵਿੱਚ ਜਾ ਕੇ ਹੁੰਦੀ ਆ, ਫੇਰ ਹੀ ਜੀਵ ਦਾ ਮਨ ਤੇ ਤਨ ਨਿਰਮਲ ਹੁੰਦਾ, ਫਿਰ ਉਹਨਾਂ ਦੇ ਅੰਦਰੋਂ ਅਭਿਮਾਨ ਖਤਮ ਹੁੰਦਾ ਤੇ ਹਿਰਦਾ ਪਵਿੱਤਰ ਹੁੰਦਾ। ਗੁਰੂ ਦੀ ਸ਼ਰਨ ਵਿੱਚ ਗਿਆ, ਪਰਮੇਸ਼ਰ ਦਾ ਨਾਮ ਜਪਿਆ।
ਕਰਮ ਮਿਲੈ ਪਾਵੈ ਸਚ ਨਾਉ, ਤੁਮ ਸਰਣਾਗਤ ਰਹੋ ਸੁ ਪਾਓ। ਤੁਮ ਤੇ ਉਪਜਿਓ ਭਗਤੀ ਪਾਓ, ਜਪ ਜਾਪੋ ਗੁਰਮੁਖ ਹਰ ਨਾਉ। ਕਹਿੰਦੇ ਪਰਮੇਸ਼ਰ ਦਾ ਨਾਮ ਉਹਦੀ ਬਖਸ਼ਿਸ਼ ਨਾਲ ਮਿਲਦਾ। ਕਹਿੰਦੇ ਹੇ ਪਰਮੇਸ਼ਰ ਜੀ, ਬਖਸ਼ਿਸ਼ ਕਰੋ, ਤੁਹਾਡੀ ਸ਼ਰਨ ਵਿੱਚ ਰਹੀਏ, ਤੁਹਾਡੇ ਪ੍ਰੇਮ ਰੰਗ ਵਿੱਚ ਰੰਗੇ ਰਹੀਏ। ਤੁਹਾਡੀ ਬਖਸ਼ਿਸ਼ ਹੋਵੇ ਤਾਂ ਜੀਵ ਤੁਹਾਡੀ ਭਗਤੀ ਤੇ ਤੁਹਾਨੂੰ ਪ੍ਰੇਮ ਕਰ ਸਕਦਾ। ਗੁਰਮੁਖ ਦੇ ਜਿਹੜਾ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦਾ ਨਾਮ ਜਪਣਾ, ਉਹ ਵੀ ਪਰਮੇਸ਼ਰ ਦੀ ਬਖਸ਼ਿਸ਼ ਨਾਲ ਜਪਿਆ ਜਾ ਸਕਦਾ। ਜੀਵ ਨੂੰ ਜਪਣਾ ਚਾਹੀਦਾ। ਹਉਮੈ ਗਰਬ ਜਾਏ ਮਨ ਪੀਨੈ, ਝੂਠ ਨ ਪਾਵਸ ਪਾਖੰਡ ਕੀਨੈ। ਬਿਨ ਗੁਰ ਸ਼ਬਦ ਨਹੀਂ ਕਰਬਾਰ, ਨਾਨਕ ਗੁਰਮੁਖ ਤਤ ਵਿਚਾਰ। ਜਦੋਂ ਜੀਵ ਦੇ ਅੰਦਰੋਂ ਹਉਮੈ ਤੇ ਗਰਬ ਜਾਂਦਾ, ਫਿਰ ਉਹਦਾ ਮਨ ਪਰਮੇਸ਼ਰ ਦੇ ਪ੍ਰੇਮ ਨਾਲ ਭਿੱਜਦਾ। ਕਹਿੰਦੇ ਧਾਰਮਿਕ ਪਖੰਡ ਕਰਿਆਂ ਪਰਮੇਸ਼ਰ ਨਹੀਂ ਪਾਇਆ ਜਾ ਸਕਦਾ। ਗੁਰੂ ਦੇ ਸ਼ਬਦ ਤੋਂ ਬਿਨਾਂ ਪਰਮੇਸ਼ਰ ਦਾ ਦਰ ਘਰ ਨਹੀਂ ਲੱਭਦਾ। ਗੁਰੂ ਦੇ ਸਨਮੁਖ ਹੋਇਆਂ ਹੀ ਪਰਮੇਸ਼ਰ ਦੇ ਬਾਰੇ ਵਿਚਾਰ ਕੀਤੀ ਜਾ ਸਕਦੀ ਆ। ਇਹ ਨਾਨਕ ਜੀ ਕਹਿੰਦੇ ਨੇ। ਰਾਮਕਲੀ ਮਹੱਲਾ ਪਹਿਲਾ। ਜਿਉ ਆਇਆ ਤਿਉ ਜਾਵੈ ਬਉਰੇ, ਜਿਉ ਜਨਮੈ ਤਿਉ ਮਰਨ ਪਿਆ। ਜਿਉ ਰਸ ਭੋਗ ਕੀਏ ਤੇਤਾ ਦੁਖ ਲਾਗੈ, ਨਾਮ ਵਿਸਾਰ ਭਵਜਲ ਪਿਆ। ਤਨ ਧਨ ਦੇਖਤ ਗਰਬ ਗਿਆ, ਕਨਕ ਕਾਮਨੀ ਸਿਉ ਹੇਤ ਵਧਾਏ। ਕੀ ਨਾਮ ਵਿਸਾਰੈ ਭਰਮ ਗਿਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜੀਵ ਜਿਸ ਤਰ੍ਹਾਂ ਇਸ ਸੰਸਾਰ ਵਿੱਚ ਆਉਂਦਾ, ਜੇ ਉਹ ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਆਪਣਾ ਮਨੁੱਖਾ ਜਨਮ ਵਿਅਰਥ ਕਰਕੇ ਤਿਉਂ ਦੀ ਤਿਉਂ ਵਾਪਸ ਜਾਂਦਾ। ਇਸ ਤਰ੍ਹਾਂ ਫਿਰ ਉਹਨੂੰ ਜਨਮ ਮਰਨ ਦਾ ਚੱਕਰ ਪਿਆ ਰਹਿੰਦਾ। ਜਿਸ ਤਰ੍ਹਾਂ ਕਹਿੰਦੇ ਨਾ ਵੀ ਉਹ 84 ਦਾ ਗੇੜ ਫਿਰ ਉਹਨੂੰ ਪੈ ਜਾਂਦਾ। ਜਿਸ ਤਰ੍ਹਾਂ ਸੰਸਾਰ ਵਿੱਚ ਸੰਸਾਰਿਕ ਭੋਗਾਂ ਦੇ ਵਿੱਚ ਮਸਤ ਰਹਿੰਦਾ, ਓਨਾ ਹੀ ਫਿਰ ਉਹਨੂੰ ਦੁੱਖ ਭੋਗਣਾ ਪੈਂਦਾ। ਜਦੋਂ ਪਰਮੇਸ਼ਰ ਦਾ ਨਾਮ ਵਿਸਾਰ ਦਿੰਦਾ, ਇਸ ਸੰਸਾਰ ਦੇ ਭਵਜਲ ਵਿੱਚ ਡੁੱਬਿਆ ਰਹਿੰਦਾ। ਆਪਣਾ ਸਰੀਰ, ਧਨ, ਇਹਨੂੰ ਦੇਖ ਕੇ ਹੀ ਹੰਕਾਰ ਵਿੱਚ ਆਇਆ ਰਹਿੰਦਾ। ਧਨ ਨਾਲ, ਇਸਤਰੀ ਨਾਲ ਪਿਆਰ ਵਧਾਉਂਦਾ ਰਹਿੰਦਾ ਸੰਸਾਰਿਕ ਪਦਾਰਥਾਂ ਦੇ ਨਾਲ, ਪਰ ਨਾਮ ਨੂੰ ਵਿਸਾਰ ਦਿੰਦਾ। ਜਦੋਂ ਨਾਮ ਨੂੰ ਵਿਸਾਰ ਦਿੰਦਾ ਤਾਂ ਭਟਕਣਾ ਵਿੱਚ ਪੈ ਜਾਂਦਾ।
ਜਤ ਸਤ ਸੰਜਮ ਸੀਲ ਨ ਰਾਖਿਆ, ਪ੍ਰੇਤ ਪਿੰਜਰ ਮਹਿ ਕਾਸਟ ਭਇਆ। ਪੁੰਨ ਦਾਨ ਇਸਨਾਨ ਨ ਸੰਜਮ, ਸਾਧ ਸੰਗਤ ਬਿਨ ਬਾਦ ਜਿਆ। ਕਹਿੰਦੇ ਜਦੋਂ ਜੀਵ ਦੇ ਵਿੱਚ ਧਾਰਮਿਕ ਗੁਣ ਜਤ, ਸਤ, ਸੰਜਮ, ਸੰਤੋਖ ਨਹੀਂ ਆਉਂਦੇ, ਤਾਂ ਉਹ ਇਸ ਤਰ੍ਹਾਂ ਜਿਵੇਂ ਇਸ ਸਰੀਰ ਦੇ ਪਿੰਜਰੇ ਵਿੱਚ ਕਠੋਰ ਦਿਲ ਵਾਲਾ ਲੱਕੜ ਪਿਆ ਹੋਵੇ, ਕਹਿੰਦੇ ਇਸ ਤਰ੍ਹਾਂ ਜੀਵ ਹੋ ਜਾਂਦਾ। ਨਾ ਉਹ ਕਿਸੇ ਦਾ ਭਲਾ ਕਰਦਾ, ਨਾ ਕਿਸੇ ਨੂੰ ਦਾਨ ਦਿੰਦਾ, ਨਾ ਉਹ ਆਪਣੇ 'ਚ ਉੱਚਾ ਆਚਰਣ ਬਣਾਉਂਦਾ, ਨਾ ਉਹ ਸਾਧ ਸੰਗਤ ਕਰਦਾ, ਅਤੇ ਇਸ ਤਰ੍ਹਾਂ ਜਿਹੜਾ ਉਹਦਾ ਜੀਵਨ ਆ ਉਹ ਵਿਅਰਥ ਚਲੇ ਜਾਂਦਾ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਲਾਲਚ ਲਾਗੈ ਨਾਮ ਵਿਸਾਰਿਓ, ਆਵਤ ਜਾਵਤ ਜਨਮ ਗਿਆ। ਜਾ ਜਮ ਤਾਏ ਕੇਸ ਗਹਿ ਮਾਰੈ, ਸੁਰਤ ਨਹੀਂ ਮੁਖ ਕਾਲ ਗਿਆ। ਫਿਰ ਕਹਿੰਦੇ ਸੰਸਾਰਕ ਪਦਾਰਥਾਂ ਦੇ ਲਾਲਚ ਵਿੱਚ ਲੱਗ ਜਾਂਦਾ, ਪਰਮੇਸ਼ਰ ਦੇ ਨਾਮ ਨੂੰ ਵਿਸਾਰ ਦਿੰਦਾ, ਫਿਰ ਆਵਾਗਮਨ 'ਚ ਪੈ ਜਾਂਦਾ। ਜਦੋਂ ਕਹਿੰਦੇ ਉਹਦੀ ਮੌਤ ਆਉਂਦੀ ਆ, ਜਮ ਉਹਨੂੰ ਧੂਹ ਕੇ ਲੈ ਕੇ ਜਾਂਦੇ ਨੇ, ਫਿਰ ਪਰਮੇਸ਼ਰ 'ਚ ਸੁਰਤ ਕਿੱਥੇ ਲਾਉਣ ਦਾ ਸਮਾਂ ਰਹਿੰਦਾ। ਜੇ ਉਦੋਂ ਪਛਤਾਉਂਦਾ ਵੀ ਮੇਰੀ ਸੁਰਤ ਲੱਗੀ ਨਹੀਂ, ਪਰਮੇਸ਼ਰ ਦੇ ਚਰਨਾਂ ਦਾ ਧਿਆਨ ਧਾਰਿਆ ਨਹੀਂ, ਫਿਰ ਉਸ ਵਕਤ ਤਾਂ ਵਕਤ ਹੀ ਨਹੀਂ ਹੁੰਦਾ ਕੁਛ ਕਰਨ ਦਾ। ਅਹਨਸ ਨਿੰਦਾ ਤਾਤ ਪਰਾਈ, ਹਿਰਦੈ ਨਾਮ ਨ ਸਰਬ ਦਿਆ। ਬਿਨ ਗੁਰ ਸ਼ਬਦ ਨ ਗਤ ਪਤ ਪਾਵੈ, RAM ਨਾਮ ਬਿਨ ਨਰਕ ਗਿਆ। ਆਮ ਤੌਰ 'ਤੇ ਕਹਿੰਦੇ ਜੀਵ ਦਿਨ ਰਾਤ ਦੂਜਿਆਂ ਦੀ ਨਿੰਦਾ, ਦੂਜਿਆਂ ਨਾਲ ਈਰਖਾ ਕਰਦਾ, ਕਿਸੇ 'ਤੇ ਦਇਆ ਨਹੀਂ ਕਰਦਾ, ਪਰਮੇਸ਼ਰ ਦਾ ਨਾਮ ਹਿਰਦੇ 'ਚ ਨਹੀਂ ਵਸਾਉਂਦਾ। ਗੁਰੂ ਦੇ ਸ਼ਬਦ ਤੋਂ ਬਿਨਾਂ ਨਾ ਉਹਨੂੰ ਉੱਚੀ ਆਤਮਿਕ ਅਵਸਥਾ ਮਿਲਦੀ ਆ, ਨਾ ਪਰਮੇਸ਼ਰ ਦੀ ਦਰਗਾਹ ਵਿੱਚ ਇੱਜ਼ਤ ਪਾਉਂਦਾ। ਨਾਮ ਤੋਂ ਬਿਨਾਂ ਨਰਕਾਂ ਦੇ ਦੁੱਖ ਭੋਗਦਾ ਜੀਵ। ਖਿਨ ਮਹਿ ਵੇਸ ਕਰੈ ਨਟੂਆ ਜਿਉ, ਮੋਹ ਪਾਪ ਮਹਿ ਗਲਤ ਗਿਆ। ਇਤ ਉਤ ਮਾਇਆ ਦੇਖ ਪਸਾਰੀ, ਮੋਹ ਮਾਇਆ ਕੈ ਮਗਨ ਪਿਆ। ਜਿਸ ਤਰ੍ਹਾਂ ਕਹਿੰਦੇ ਉਹ ਹੁੰਦੇ ਨੇ ਨਾ ਬਾਜੀਗਰ ਜਾਂ ਖੇਡ ਤਮਾਸ਼ੇ ਵਾਲੇ, ਪਲ ਪਲ ਦੇ ਵਿੱਚ ਭੇਸ ਬਦਲਦੇ ਨੇ, ਇਸ ਤਰ੍ਹਾਂ ਹੀ ਕਹਿੰਦੇ ਜੀਵ ਮਾਇਆ ਦੇ ਵਿੱਚ ਗਲਤਾਨ ਹੋਇਆ ਰਹਿੰਦਾ। ਸਾਰੇ ਪਾਸੇ ਮਾਇਆ ਨੂੰ ਦੇਖ ਕੇ, ਮਾਇਆ ਦੇ ਰੰਗਾਂ ਨੂੰ ਦੇਖ ਕੇ ਉਹਦੇ ਵਿੱਚ ਮੁਗਧ ਹੋਇਆ ਰਹਿੰਦਾ, ਪਰਮੇਸ਼ਰ ਨੂੰ ਭੁੱਲ ਜਾਂਦਾ। ਕਰੇ ਵਿਕਾਰ ਵਿਥਾਰ ਕਨੇਰੇ, ਸੁਰਤ ਸ਼ਬਦ ਬਿਨ ਭਰਮ ਪਿਆ। ਹਉਮੈ ਰੋਗ ਮਹਾ ਦੁਖ ਲਾਗਾ, ਗੁਰਮਤਿ ਲੇਵੋ ਰੋਗ ਗਿਆ।
ਫਿਰ ਕਹਿੰਦੇ ਮਾਇਆ ਦੀ ਖਾਤਰ ਹੀ ਬੜੇ ਪਸਾਰੇ ਪਸਾਰਦਾ, ਪਰਮੇਸ਼ਰ ਦੇ ਵਿੱਚ ਚਿੱਤ ਜੋੜਨ ਤੋਂ ਬਿਨਾਂ ਭਟਕਿਆ ਰਹਿੰਦਾ। ਤੇ ਇਸ ਤਰ੍ਹਾਂ ਫਿਰ ਉਹਨੂੰ ਕਹਿੰਦੇ ਜਿਹੜਾ ਹਉਮੈ ਦਾ ਰੋਗ ਹੁੰਦਾ, ਉਹਦੇ ਨਾਲ ਬੜਾ ਦੁਖੀ ਹੁੰਦਾ। ਪਰ ਜਦੋਂ ਗੁਰੂ ਦੀ ਮੱਤ 'ਤੇ ਚੱਲਦਾ, ਫੇਰ ਹੀ ਹਉਮੈ ਦਾ ਰੋਗ ਖਤਮ ਹੁੰਦਾ। ਸੁਖ ਸੰਪਤ ਕੋ ਆਵਤ ਦੇਖੈ, ਸਾਕਤ ਮਨ ਅਭਿਮਾਨ ਪਿਆ। ਜਿਸ ਕਾ ਇਹ ਤਨ ਧਨ ਸੋ ਫਿਰ ਲੇਵੈ, ਅੰਤਰ ਸਹਸਾ ਦੂਖ ਪਿਆ। ਜੀਵ ਜਦੋਂ ਕਹਿੰਦੇ ਸੁੱਖ ਤੇ ਧਨ ਆਉਂਦਾ ਦੇਖਦਾ, ਫਿਰ ਉਹਦੇ ਅੰਦਰ ਹੰਕਾਰ ਆ ਜਾਂਦਾ। ਪਰ ਜਦੋਂ ਕਹਿੰਦੇ ਜਿਸ ਪਰਮੇਸ਼ਰ ਨੇ ਇਹ ਸੁੱਖ ਧਨ ਦਿੱਤਾ ਹੁੰਦਾ, ਇਹ ਸਰੀਰ ਦਿੱਤਾ ਹੁੰਦਾ, ਉਹ ਵਾਪਸ ਲੈ ਲੈਂਦਾ, ਫਿਰ ਕਹਿੰਦੇ ਸਹਿਮ ਦੇ ਵਿੱਚ, ਦੁੱਖ ਵਿੱਚ ਰਹਿੰਦਾ ਜੀਵ। ਅੰਤ ਕਾਲ ਕਿਛ ਸਾਥ ਨ ਚਾਲੈ, ਜੋ ਦੀਸੈ ਸਭ ਤਿਸੈ ਮਿਆ। ਆਦਿ ਪੁਰਖ ਅਪਰੰਪਰ ਸੋ ਪ੍ਰਭ, ਹਰ ਨਾਮ ਹਿਰਦੈ ਲੈ ਪਾਰ ਪਿਆ। ਕਹਿੰਦੇ ਜੋ ਕੁਛ ਵੀ ਜੀਵ ਦੇ ਕੋਲ ਹੈ, ਉਹ ਪਰਮੇਸ਼ਰ ਦੀ ਬਖਸ਼ਿਸ਼ ਸਦਕਾ ਮਿਲਿਆ ਹੁੰਦਾ, ਪਰ ਅੰਤ ਤੱਕ ਦਾ ਸਾਥੀ ਨਹੀਂ ਨਾ ਹੈ। ਇਹ ਸਭ ਇੱਥੇ ਵਰਤ ਵਰਤਾਉਣ ਲਈ ਪਦਾਰਥ ਮਿਲੇ ਨੇ, ਉਹ ਪਰਮੇਸ਼ਰ ਦੀ ਬਖਸ਼ਿਸ਼। ਕਹਿੰਦੇ ਉਹ ਪਰਮੇਸ਼ਰ ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ, ਅਪਰੰਪਰ ਹੈ। ਜੋ ਜੀਵ ਉਹਦਾ ਨਾਮ ਹਿਰਦੇ 'ਚ ਵਸਾਉਂਦੇ ਨੇ, ਉਹੀ ਭਵਜਲ ਨੂੰ ਪਾਰ ਕਰ ਸਕਦੇ ਨੇ, ਇਸ ਸੰਸਾਰ ਦੇ ਭਵਜਲ ਨੂੰ, ਇਹਨਾਂ ਵਿਕਾਰਾਂ ਤੋਂ ਤਾਂ ਹੀ ਨਿਕਲ ਸਕਦੇ ਨੇ। ਮੋਏ ਕੋ ਰੋਵੈ ਕਿਸੈ ਸੁਨਾਵੈ, ਭੈ ਸਾਗਰ ਅਸਰਾਲ ਪਿਆ। ਦੇਖ ਕੁਟੰਬ ਮਾਇਆ ਗ੍ਰਹਿ ਮੰਦਰ, ਸਾਕਤ ਜੰਜਾਲ ਪਰਾਲ ਪਿਆ। ਕਹਿੰਦੇ ਜੀਵ ਦਾ ਜੇ ਕੋਈ ਸਕਾ ਸੰਬੰਧੀ ਮਰ ਜਾਂਦਾ ਹੈ ਤਾਂ ਉਹਦੇ ਲਈ ਰੋਂਦਾ ਹੈ। ਕਹਿੰਦੇ ਉਹਦੇ ਲਈ ਕਿਉਂ ਰੋਂਦਾ ਹੈ? ਆਪ ਵੀ ਇਹਨੇ ਬੈਠੇ ਨਹੀਂ ਰਹਿਣਾ। ਇਹ ਜਿਹੜਾ ਸੰਸਾਰ ਸਾਗਰ ਹੈ, ਇਹ ਇਸ ਤਰ੍ਹਾਂ ਹੀ ਦੁੱਖਾਂ ਦਾ, ਵਿਕਾਰਾਂ ਦਾ ਘਰ ਹੈ। ਕਹਿੰਦੇ ਆਪਣੇ ਪਰਿਵਾਰ ਨੂੰ, ਗ੍ਰਹਿ ਮੰਦਰ ਨੂੰ ਦੇਖ ਕੇ, ਸੰਸਾਰਕ ਪਦਾਰਥਾਂ ਨੂੰ ਦੇਖ ਕੇ ਜੀਵ ਇਹਨਾਂ ਜੰਜਾਲਾਂ ਵਿੱਚ ਹੀ ਪੜਿਆ ਰਹਿੰਦਾ, ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਇਹਨਾਂ ਪਦਾਰਥਾਂ ਦੇ ਵਿੱਚ ਮੋਹਿਆ ਰਹਿੰਦਾ। ਜਾ ਆਏ ਤਾਂ ਤਿਨੇ ਪਠਾਏ, ਚਾਲੇ ਤਿਨੈ ਬੁਲਾਏ ਲਿਆ। ਜੋ ਕਿਛ ਕਰਨਾ ਸੋ ਕਰ ਰਹਿਆ, ਬਖਸ਼ਣ ਹਾਰੇ ਬਖਸ਼ ਲਿਆ।
ਕਹਿੰਦੇ ਜਿਸ ਪਰਮੇਸ਼ਰ ਨੇ ਜੀਵ ਨੂੰ ਇਸ ਸੰਸਾਰ ਵਿੱਚ ਭੇਜਿਆ ਹੁੰਦਾ, ਫਿਰ ਉਹੀ ਇਹਨੂੰ ਬੁਲਾ ਲੈਂਦਾ ਵਾਪਸ। ਜੋ ਕੁਛ ਵੀ ਕਹਿੰਦੇ ਸੰਸਾਰ ਵਿੱਚ ਹੋ ਰਿਹਾ, ਉਹ ਪਰਮੇਸ਼ਰ ਕਰ ਰਿਹਾ। ਉਹੀ ਕਹਿੰਦੇ ਫਿਰ ਜੀਵਾਂ ਨੂੰ ਬਖਸ਼ ਲੈਂਦਾ, ਕਿਉਂਕਿ ਉਹ ਬਖਸ਼ਣਹਾਰ ਹੈ, ਆਪਣੇ ਬੱਚਿਆਂ ਨੂੰ ਬਖਸ਼ ਲੈਂਦਾ ਹੈ। ਜਿਨ ਇਹ ਚਾਖਿਆ ਰਾਮ ਰਸਾਇਣ, ਤਿਨ ਕੀ ਸੰਗਤ ਖੋਜ ਪਿਆ। ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸਰਣ ਪਿਆ। ਕਹਿੰਦੇ ਜਿਸ ਜੀਵ ਨੇ ਵੀ ਪਰਮੇਸ਼ਰ ਦਾ ਨਾਮ ਰਸ ਚੱਖਿਆ, ਉਹਦੀ ਸੰਗਤ ਵਿੱਚ ਜਾ ਕੇ ਹੀ ਪਤਾ ਲੱਗਦਾ ਕਿ ਇਹ ਜੀਵ ਕਿਸ ਤਰ੍ਹਾਂ ਇਸ ਆਨੰਦ ਨੂੰ ਮਾਣ ਰਹੇ ਨੇ। ਸਾਰੀਆਂ ਰਿੱਧੀਆਂ ਸਿੱਧੀਆਂ, ਮੱਤ, ਗਿਆਨ ਸਭ ਕੁਛ ਗੁਰੂ ਤੋਂ ਮਿਲਦਾ। ਇਹ ਜਿਹੜਾ ਮੁਕਤ ਪਦਾਰਥ ਹੈ ਨਾਮ, ਇਹ ਵੀ ਗੁਰੂ ਤੋਂ ਮਿਲਦਾ। ਨਾਮ ਦੇ ਵਿੱਚ ਹੀ ਸਾਰੀਆਂ ਰਿੱਧੀਆਂ ਸਿੱਧੀਆਂ, ਸਭ ਕੁਛ ਨਾਮ 'ਚ ਸਮਾਇਆ। ਸਭ ਤਰ੍ਹਾਂ ਦੇ ਆਨੰਦ ਨਾਮ ਵਿੱਚ ਸਮਾਏ ਹੋਏ ਨੇ ਔਰ ਇਹ ਨਾਮ ਪਦਾਰਥ ਗੁਰੂ ਤੋਂ ਮਿਲਦਾ। ਦੁੱਖ ਸੁਖ ਗੁਰਮੁਖ ਸਮ ਕਰ ਜਾਣਾ, ਹਰਖ ਸੋਗ ਤੇ ਬਿਰਕਤ ਪਿਆ। ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾਏ ਲਿਆ। ਜਿਹੜੇ ਜੀਵ ਕਹਿੰਦੇ ਗੁਰੂ ਦੇ ਸਨਮੁਖ ਹੋ ਜਾਂਦੇ ਨੇ, ਉਹ ਦੁੱਖ ਤੇ ਸੁੱਖ ਨੂੰ ਇੱਕੋ ਕਰਕੇ ਜਾਣਦੇ ਨੇ। ਉਹ ਖੁਸ਼ੀ ਗਮੀ ਤੋਂ ਨਿਰਲੇਪ ਹੋ ਜਾਂਦੇ ਨੇ। ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਆਪਣੇ ਅੰਦਰੋਂ ਆਪਾ ਭਾਵ ਖਤਮ ਕਰ ਲੈਂਦੇ ਨੇ। ਆਪਾ ਭਾਵ ਖਤਮ ਹੋਇਆਂ ਪਰਮੇਸ਼ਰ ਨਾਲ ਮਿਲਾਪ ਹੁੰਦਾ। ਇਸ ਤਰ੍ਹਾਂ ਨਾਨਕ ਜੀ ਕਹਿੰਦੇ, ਜਿਸ ਜੀਵ ਦੇ ਅੰਦਰੋਂ ਹੰਕਾਰ ਖਤਮ ਹੋ ਜਾਂਦਾ, ਉਸ ਜੀਵ ਨੂੰ ਪਰਮੇਸ਼ਰ ਆਪਣੇ ਵਿੱਚ ਲੀਨਤਾ ਬਖਸ਼ ਦਿੰਦੇ ਨੇ, ਸਮਾਈ ਬਖਸ਼ ਦਿੰਦੇ ਨੇ। ਇਸ ਤਰ੍ਹਾਂ ਫਿਰ ਜੀਵ ਦੀ ਮੁਕਤੀ ਹੁੰਦੀ ਆ ਵਿਕਾਰਾਂ ਤੋਂ, ਸੰਸਾਰ ਦੇ ਭਵਜਲ ਤੋਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।